ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਹੈਗਾ ਜੀ, ਸਾਢੇ ਚਾਰ ਹੋ ਗਏ ਨੇਗੇ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਤੇ ਹੁਣੀ ਰੱਜੂ ਭੂਆ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦੇ ਮੈਂ ਕੱਲ੍ਹ ਨੂੰ ਆਉਂਗੀ, ਤੇ ਚਲੋ ਕੱਲ੍ਹ ਨੂੰ ਤੁਹਾਨੂੰ ਭੂਆ ਜੀ ਵੀ ਦਿਖਾਵਾਂਗੇ, ਆਉਣਗੇ। ਤੇ ਬੜੇ ਟਾਈਮ ਬਾਅਦ ਹਨਾ ਉਹ ਵੀ ਊਂ ਬਸ ਗੇੜਾ ਲਾ ਦ- ਲਾ ਦਿੰਦੇ ਨੇਗੇ ਤੇ ਉਹਨਾਂ ਦਾ ਘਰੇ ਸਰਦਾ ਨਹੀਂ ਗਾ ਜੀ। ਤੇ ਕਿਉਂਕਿ ਹਨਾ ਉਧਰ ਮੱਝਾਂ ਕਣੀ ਵਾਹਵਾ ਕੰਮ ਹੁੰਦਾ ਗਾ, ਤੇ ਤਾਂ ਕਰਕੇ। ਤੇ ਕੱਲ੍ਹ ਭੂਆ ਜੀ ਕਹਿੰਦੇ ਚਲੋ ਮੈਂ ਵੀ ਮਿਲ ਜੂੰਗੀ ਆ ਕੇ। ਤੇ ਗਰਮੀ ਅੱਜ ਵੀ ਬਹੁਤ ਜ਼ਿਆਦਾ ਹੈਗੀ ਜੀ। ਕੱਲ੍ਹ ਤਾਂ ਹਜੇ ਮਾੜੀ ਜਿਹੀ ਬੱਦਲਵਾਈ ਸੀਗੀ, ਕੱਲ੍ਹ ਵੀ ਵੈਸੇ ਗਰਮੀ ਤਾਂ ਹੈਗੀ ਸੀਗੀ ਤੇ ਗਰਮੀ ਅੱਜ ਵੀ ਬੜੀ ਹੈਗੀ। ਤੇ ਅੱਜ ਸਿੱਧੀ ਧੁੱਪ ਆ, ਕੱਲ੍ਹ ਬੱਦਲਵਾਈ ਕਰਕੇ ਹਨਾ ਇੰਨਾ ਪਤਾ ਨਹੀਂ ਲੱਗਦਾ ਸੀਗਾ। ਤੇ
ਕਿੰਨੀਆਂ ਕੁ ਰਹਿ ਗਈਆਂ ਬੀਬੀ?
ਬਸ ਹੁਣ ਤੇ ਥੋੜੀਆਂ ਘੱਟ ਹੋਣਗੀਆਂ, ਥੋੜਾ ਆਟਾ ਹੋਰ ਗੁੰਨਣਾ ਪਊਗਾ। ਢਾਈ ਚ ਹੋ ਗਈਆਂ ਸੀ, ਸੱਤ ਜਣਿਆਂ ਦੀਆਂ ਹੋ ਗਈਆਂ।
ਹੂੰ।
ਤੇ ਫਿਰ ਖਾ ਕੇ ਪਤਾ ਲੱਗੂਗਾ, ਫਿਰ ਫਿਰ ਅੱਠ ਅੱਠ ਰੋਟੀਆਂ ਕਰ ਦੇਣਾ ਸਾਰੇ ਦੇ।
ਹਾਂ, ਦਿਨ ਦੇ ਅੱਠ ਅੱਠ ਕਰਦੇ, ਕੋਈ ਘੱਟ ਖਾਣ ਵਾਲਾ ਨਹੀਂ।
ਹਾਂ, ਪੰਜ ਜਣੇ ਤੇ ਕੋਈ ਘੱਟ ਖਾਓ, ਕੋਈ ਵੱਧ ਖਾਓ।
ਪੰਜ ਬੁੜੀਆਂ ਨੇ, ਦੋ ਬੰਦੇ ਨੇ। ਮੈਂ ਉਹ ਇੰਨਾ ਕੇਰ ਖੇਤ ਹੁੰਦਾ, ਮੈਂ ਘਰੇ ਖਾ ਲੈਣਾ ਹੁੰਦਾ ਕਦੇ ਕਦੇ, ਨਹੀਂ ਨਹੀਂ ਘਰੇ ਆ ਜਾਂਦਾ।
ਹਾਂ, ਤੇ ਇੱਧਰ ਬਣਾ ਕੇ ਆਪਾਂ ਕੜੀ।
ਕੜੀ ਬਣਾਈ ਹੈ।
ਹਾਂ, ਵਧੀਆ ਰੰਗ ਬੰਨ ਹੋਇਆ ਪਿਆ, ਮੈਂ ਕਿਹਾ ਠੰਡੀ ਰੰਗ ਹੋ ਜੂ।
ਆ ਤਾਂ ਪੰਜ ਜਣੇ।
ਦੀਆਂ ਘੱਟ ਨੇ।
ਹਾਂ।
ਆਟਾ ਲਿਆ ਹੋਇਆ ਤੇ ਆਟਾ ਲਿਆ ਕੇ ਗੁੰਨ ਕੇ ਦੇ ਮੈਨੂੰ ਪੇਟੀ ਨੂੰ। ਆਹ ਛੋਟੀ ਪਰਾਤ ਚ ਭਰ ਦੇ ਜੇ।
ਛੋਟੀ ਖਾਂਦੀ ਜਾਂਦੀ
ਹੈ ਛੋਟੀ ਜੀ ਧਰ ਦੇ, ਪਾਣੀ ਤਾਂ ਹੈਗਾ ਗਾ, ਹੁਣ ਇੱਕ ਪਾਸੇ ਸਾਰ ਦੂਜੀ ਗੱਲ। ਹੁਣ ਲੱਗ ਜਾਂਦੀਆਂ ਰੋਟੀਆਂ ਨੂੰ, ਕੋਈ ਚਿਰ ਨਹੀਂ ਲੱਗਦਾ। ਪਹਿਲਾਂ ਮੈਂ ਨਹੀਂ ਜ਼ਿਆਦਾ ਗੁੰਨਿਆ ਹੋਰ ਤਰਸੇਮਾ ਮੈਂ ਫਿਰ ਬੁੜੀਆਂ ਆਈਆਂ ਤੋਂ ਪਤਾ ਲੱਗੂ, ਭੈਣਾਂ ਤੋਂ, ਬੀਬੀਆਂ ਤੋਂ ਵੀ ਕਾਇ ਕੌਲੀਆਂ ਨੇ ਹਨਾ।
ਹੁਣ ਆਪਣੇ ਘਰ ਦੇ ਕੋਲ ਗੁੰਨਣਾ।
ਹਾਂ, ਵੀ ਕਾਇ ਕੌਲੀਆਂ ਨੇ। ਹੁਣ ਸਿੱਧੀ ਰਹਿ ਗਈ ਥੋੜੀ ਜਿਹੀ, ਦਾਲ ਲੱਗ ਜਾਣਗੇ ਦੋ ਫੇਰ ਦੋ ਕਿੱਲਿਆਂ ਚ। ਬਾਕੀ ਮਹਾਰਾਜ ਭਲਾ।
ਉਰੇ ਚਾਰ ਕਿੱਲੇ ਫਿਰ ਜੇ ਕੱਲ ਨੂੰ ਉਧਰ ਕੱਖ ਪੱਟ ਕੱਖ ਪੱਟ ਹੀ ਦੇਵਾਂ ਬੀਜੀ ਹੋਈ ਚ।
ਹਾਂ ਹਾਂ, ਚਲੋ ਕੋਈ ਨਾ।
ਕੱਲ ਦਾ ਦਿਨ ਤਾਂ ਲੱਗੂ ਮੈਂ, ਕੱਲ ਨੂੰ ਕੰਮ ਨਿਬੜ ਜੂ।
ਅੱਜ ਤਾਂ ਠੰਡ ਵੀ ਲੱਗਦੀ ਆ, ਕੁਛ ਗਰਮੀ ਵੀ ਬਾਹਲੀ ਆ, ਹੋ ਗਈ ਸੀ ਭਾਈ, ਬਹੁਤ ਗਰਮੀ ਆ, ਕਰਨ ਲੱਗ ਜਾਂਦੀ ਆ ਤੁਰਦੇ ਤੁਰਦੇ। ਚਲੋ ਤੰਦਰੁਸਤੀ ਰੱਖੇ ਮਹਾਰਾਜ, ਤੰਦਰੁਸਤੀ ਰੱਖੀ ਆ, ਕੰਮ ਨੇ ਤਾਂ ਹੋ ਹੀ ਜਾਣਾ ਹਨਾ, ਤੰਦਰੁਸਤੀ ਰੱਖੇ।
ਪੰਜ ਕੌਲੇ ਚ ਧਰਦੇ ਆ ਬਹੁਤ ਹੋਊਗਾ। ਕਈ ਜਣੇ ਨੇ ਹੋ ਗਏ ਉਧਰ?
ਇੱਧਰ ਪੰਜ ਜਣੇ ਨੇ ਹੋ ਗਏ, ਰੋਟੀ ਆਪਾਂ।
ਦੋ ਵੱਜ ਚੁੱਕੇ ਨੇ ਤੇ ਆਪਾਂ ਹੁਣ ਸਬਜ਼ੀ ਦੀ ਤਿਆਰੀ ਕਰਦੇ ਹਾਂ। ਖੇਤ ਚਾਹ ਪਾਣੀ ਦੁਪਹਿਰੇ ਦਾ ਤੋਰਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੇ ਜੀਰੀ 'ਚ ਡਾਲ ਲੱਗਦੇ ਨੇ ਜਿਹੜੀ ਬੀਜੀ ਹੋਈ ਹੈ। ਦੋ ਕਿੱਲਿਆਂ 'ਚ ਨਾ ਤਾਂ ਉਹ ਗਾਹ ਕੇ ਲਾਉਣ ਜੋਗਰੇ ਤੇ ਬਾਹਲੀ ਸਿੱਧੀ ਤੀ ਉਹ 'ਚ ਕੁਛ ਗਰਮੀ ਜ਼ਿਆਦੇ ਆ। ਇੱਕ ਵਜੇ ਦੀਆਂ ਬੈਠੀਆਂ ਨੇ ਭੈਣਾਂ, ਹੁਣ ਚਾਹ ਪਾਣੀ ਪੀ ਕੇ ਚਲੀਆਂ ਜਾਣਗੀਆਂ। ਤੇ ਕੱਲ ਰਾਤ ਬਣਾਈ ਤੀ ਆਪਦੇ ਜੋਗਰੀ ਕੱਦੂ ਦੀ ਸਬਜ਼ੀ ਆਪਾਂ ਨੇ, ਸਵੇਰੇ ਕੜੀ ਬਣਾਤੀ ਤੀ। ਹੁਣ ਆਪਾਂ ਕੱਟ ਕੁੱਟ ਕੇ ਰੱਖ ਲਾਂਗੇ, ਆਪ ਤੜਕੇ ਬਣਾਵਾਂਗੇ ਕੱਦੂ ਦੀ ਸਬਜ਼ੀ। ਥੋੜੀ ਜਿਹੀ ਆਪਾਂ ਆਥਣੇ ਬਣਾ ਲਾਂਗੇ ਆਪਦੇ ਜੋਗਰੀ, ਇੰਨੀ ਕੁ ਬਣਾ ਲਾਂਗੇ। ਦੂਜਾ ਮਹਾ ਕੱਟ ਕੇ ਢੱਕ ਕੇ ਰੱਖ ਦਾਂਗੇ ਤੜਕੇ ਫਿਰ। ਤੁਹਾਨੂੰ ਪਤਾ ਵੀ ਛੇਤੀ ਕੱਟੀ ਤੇ ਚਿਰ ਲੱਗਦਾ ਹੈ। ਚਲ ਹੁਣ ਵਿਹਲਾ ਸਮਾਂ ਪੁੱਤ ਆਪਣੇ ਕੋਲੇ, ਆਪਾਂ ਸਬਜ਼ੀ ਕੱਟ ਲਾਂਗੇ, ਕੱਟ ਕੇ ਰੱਖ ਦਾਂਗੇ ਤੇ ਲਸਣ ਗੰਢਾ ਤਿਆਰ ਕਰਕੇ ਰੱਖ ਲਾਂਗੇ ਤੇ ਫਿਰ ਸਵੇਰੇ ਉੱਠ ਕੇ ਚਾਹ ਪਾਣੀ ਪੀ ਕੇ ਧਰ ਲਾਂਗੇ ਹਨਾ, ਮੰਗਰੀ ਆਟਾ ਗੁੰਨ ਲਾਂਗੇ। ਕਿਉਂ ਸਵੇਰੇ ਪਹਿਲਾਂ ਚਾਰ ਵਜੇ ਤਰਸੇਮ ਉੱਠਦਾ, ਪੱਠੇ ਪਾਉਂਦਾ ਉਹ ਮੱਝਾਂ ਨੂੰ, ਧਾਰਾਂ ਚੋਂਦਾ, ਗੋਹਾ ਮਾਂਗਰ ਕਰਦਾ। ਫਿਰ ਮੈਂ ਉੱਠ ਕੇ ਚਾਹ ਕਰ ਲੈਂਦੀ ਹਾਂ, ਮਾਂ ਪੁੱਤ ਅਸੀਂ ਚਾਹ ਪੀ ਲੈਂਦੇ ਹਾਂ, ਬੱਚਿਆਂ ਦੀ ਕਰ ਦਿੰਦੇ ਹਾਂ। ਤੁਹਾਨੂੰ ਪਤਾ ਹੀ ਹੈ ਕੱਲ੍ਹ ਆਪਣੇ ਬੱਚੇ ਆ ਗਏ ਨੇ ਤੇ ਇਹਨਾਂ ਦੀ ਚਾਹ ਬਣਾ ਲੈਂਦੇ ਹਾਂ ਤੇ ਆਪਦੀ ਕਰ ਲੈਂਦੇ ਹਾਂ। ਚਾਹ ਪਾਣੀ ਪੀ ਕੇ ਆਪਾਂ ਹੋ ਜਾਣਾ ਕੰਮਾਂ ਨੂੰ ਤੇ ਝਟਪਟ ਤਿਆਰੀ ਕੰਮਾਂ ਦੀ ਕਰ ਲੈਂਦੇ ਹਾਂ ਮੰਗਰੀ ਫਟਾਫਟ। ਤੇ ਘਰਾਂ 'ਚ ਕੰਮ ਤੁਹਾਨੂੰ ਪਤਾ ਹੀ ਆ ਪੁੱਤ ਬਹੁਤ ਸਾਰੇ ਹੁੰਦੇ ਨੇ, ਨਾ ਤਾਂ ਜਿਹਨੇ ਕਰਨੇ ਨੇ ਕੰਮ ਮੁੱਕਦੇ ਨੇ, ਨਾ ਮੁਕਾਏ ਨੇ ਕਿਸੇ ਨੇ, ਨਾ ਹੀ ਮੁੱਕਣੇ ਨੇ। ਬੰਦਾ ਮੁੱਕ ਜੂ, ਕੰਮ ਨਹੀਂ ਮੁੱਕਦੇ ਹੈਂ। ਦੁਪਹਿਰੇ ਬੰਦੇ ਝੱਟ ਰੁਲ ਖੁਲ ਕੇ ਵੀ ਆਪਾਂ ਰੈਸਟ ਕਰ ਲੈਂਦੇ ਹਾਂ। ਤੇ ਅਮਨ ਤੜਕੇ ਦੀ ਇੰਨੀ ਬੀਜੇ ਹੋਈ ਪਈ ਅੱਜ ਬਹੁਤ ਜ਼ਿਆਦਾ, ਕਿ ਉਹ ਸਾਰਾ ਘਰ ਧੋਤਾ ਇਹਨੇ, ਮਗਰੋਂ ਦੋ ਵਾਰੀ ਤਿੰਨ ਵਾਰੀ ਹਨੇਰੀ ਆ ਗਈ ਤੇ ਗਰਦਾ ਚੜ ਗਿਆ ਆਪਣੇ ਬਾਹਰ ਬਾਹਰ ਆ, ਜਾਲੀਆਂ ਜੂਲੀਆਂ ਸਾਰੀਆਂ ਧੋਤੀਆਂ, ਅੰਦਰਲੇ ਪਰਦੇ ਲਾ ਕੇ ਵੀ ਧੋਤੇ। ਤੁਹਾਨੂੰ ਪਤਾ ਹੈ ਵੀ ਸਿਆਣੇ ਬੰਦੇ ਤੋਂ ਇੰਨੀ ਸਫਾਈ ਨਹੀਂ ਵੀ ਹੁੰਦੀ। ਇੱਕ ਮਗਰੋਂ ਪਤਾ ਹੀ ਆ ਤੁਹਾਨੂੰ ਪੁੱਤ। ਤੇ ਆਪਣਾ ਲੱਗ ਰਿਹਾ ਤੀ ਝੋਨਾ ਤੇ ਸੱਥ ਮਾਂ ਪੁੱਤਾਂ ਤੋਂ ਉਹਦੇ ਕੰਮ ਹੀ ਲੋਟ ਆਏ ਨੇ। ਅੱਜ ਮੇਰਾ ਪ੍ਰਭਜੋਤ ਵੀ ਫਿਰਦਾ ਭੱਜਿਆ, ਖੁਸ਼ ਹੋਇਆ।
ਭਰਾਵਾ
ਤੇ ਇੱਕ ਮੇਰਾ ਪੈਰ ਪੱਕ ਗਿਆ ਤੀਰੇ, ਹੁਣ ਪੈਰ ਵੀ ਲੋਟ ਹੈ। ਮਗਰੋਂ ਨੇ ਪੈਰ ਦੁਖੇ ਨਾਲ ਬੰਦੇ, ਪਤਾ ਨਹੀਂ ਕਿਉਂ ਐਡਾ ਬਲਬਲਾ ਹੋ ਗਿਆ। ਹੁਣ ਪੈਰ ਵੀ ਮੇਰਾ ਠੀਕ ਹੈ ਤੇ ਦਵਾਈਆਂ ਖਾਧੀਆਂ, ਹੁਣ ਦਵਾਈਆਂ ਕਰਦੀਆਂ ਔਖਾ ਨੇ। ਉਧਰ ਚਾਹ ਲੈ ਕੇ ਗਈ ਜਦੋਂ ਮੈਂ ਕਹਿੰਦੀ ਆ, ਮਾਸੀ ਤੂੰ ਨਹਾ ਕੇ ਆਈ ਆ, ਇੰਨਾ ਪਸੀਨੋ ਪਸੀਨੀ ਹੋ ਗਈ, ਮੁੜਕੋ ਮੁੜਕੀ, ਕਿਉਂ ਚਾਹ ਪਾਣੀ ਕਰਿਆ, ਰੋਟੀ ਟੁੱਕ ਬੰਨਿਆ ਤੇ ਅਮਨ ਮਾੜੀ ਜਿਹੀ ਰੈਸਟ ਕਰਨ ਲੱਗ ਗਈ ਕੁੜੀ ਨੂੰ ਨਵਾ ਕੇ। ਡੂਢ ਵਜੇ ਕੰਮ ਮੁੱਕੇ ਨੇ ਇਹਦੇ ਸਾਰੇ। ਕੰਮ ਕੀ ਮੁੱਕਦੇ ਨੇ ਪੁੱਤ, ਤੁਹਾਨੂੰ ਪਤਾ ਹੀ ਹੈ ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜੂ ਕੰਮ ਨਹੀਂ ਮੁੱਕਦੇ।
ਤੇ ਇੱਦਾਂ ਦੇ ਆਪਣੀਆਂ ਗੱਲਾਂ ਬਾਤਾਂ ਨੇ ਪੁੱਤ, ਇੱਦਾਂ ਦੇ ਆਪਣੇ ਕੰਮ ਧੰਦੇ ਨੇ। ਮੈਂ ਕਿਹਾ ਹੁਣ ਮੈਂ ਦੁਪਹਿਰਾ ਦੁਪਹਿਰਾ ਸਬਜ਼ੀ ਪਾਣੀ ਕੱਟਦਾ ਤੇ ਪੱਠੇ ਪੁੱਠੇ ਪਾਏ ਪਏ ਨੇ ਮੱਝਾਂ ਨੂੰ, ਫਿਰ ਆਪਾਂ ਮੱਝਾਂ ਬੰਨਾਂਗੇ, ਪਾਣੀ ਧਾਣੀ ਪਿਆਵਾਂਗੇ, ਮਗਰੀ ਤਾਂ ਡੋਕ ਦਾ ਵੇਲਾ ਹੋ ਜਾਂਦਾ। ਕਿਉਂ ਦੋ ਤਿੰਨ ਤਾਂ ਝੋਟੀਆਂ ਨੇ, ਦੋ ਤਿੰਨ ਕਟਰੂ ਜੇ ਹੋ ਗਏ ਸੁੱਖ ਨਾਲ, ਤਿੰਨ ਮੈਸਾਂ ਨੇ, ਗਾਈ ਐ, ਪਸ਼ੂ ਹੋ ਗਏ ਅੱਠ ਨੌ ਪਸ਼ੂ ਹੋ ਗਏ। ਦੇਖੋ ਆ ਜਾ, ਦੇਖੋ ਬੜੀ ਇੱਕ ਪਾਸੇ ਖੁਸ਼ ਦੁੱਖ, ਇੱਕ ਪਾਸੇ ਸੁੱਖ, ਇੱਕ ਪਾਸੇ ਗਮੀ, ਇੱਕ ਪਾਸੇ ਸਾਦੀ, ਇਹ ਆਪਣੀਆਂ ਚੱਲਦੀਆਂ ਰਹਿੰਦੀਆਂ ਨੇ। ਤੇ ਅਮਨ ਦੀਆਂ ਮਾਸੀਆਂ ਨੇ ਉਰੇ ਦੋ, ਇੱਕ ਮਾਸੀ ਦੇ ਘਰ ਹੋਇਆ ਪੋਤਾ ਤੇ ਬੜੀ ਖੁਸ਼ੀ ਦੀ ਗੱਲ ਹੈ, ਸਾਨੂੰ ਆਇਆ ਡੱਬਾ ਤੇ ਗੁਲਾਬ ਜਾਮਣਾ ਦਾ, ਤੇ ਚਾਈ ਚਾਈ ਖਾਧੀਆਂ ਨੇ ਸਭ ਨੇ। ਬਹੁਤ ਬਹੁਤ ਮਾਸੀ ਭੈਣ ਨੂੰ ਵਧਾਈਆਂ ਨੇ ਤੇ ਮਹਾਰਾਜ ਨੇ ਉਹਦੇ ਘਰ ਰੰਗ ਲਾਏ ਨੇ, ਪਹਿਲਾ ਬੇਟਾ ਆਇਆਗਾ ਤੇ ਤੁਹਾਨੂੰ ਬੇਟਾ ਵੀ ਦਿਖਾਵਾਂਗੇ ਜਿੱਦਣ ਨਿੰਮ ਮੰਨਿਆ, ਨਿੰਮ ਵਾਲੀ ਵੀਡੀਓ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਪੁੱਤ।
ਤੇ ਨਿੰਮ ਬੰਨਣ ਤੇ ਆਪਾਂ ਜ਼ਰੂਰ ਚੱਲਾਂਗੇ।
ਹੂੰ ਸਾਰੇ ਦੇਖਦੇ ਰਹੋ ਵੀਡੀਓ ਨੇ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਦੋਂ ਤੁਹਾਡੇ ਅੱਜ ਕਮੈਂਟ ਪੜ੍ਹੇ ਅਸੀਂ ਤੇ ਸਾਡਾ ਬਹੁਤ ਜੀ ਲੱਗਿਆ, ਕਈਆਂ ਭੈਣਾਂ ਨੇ ਤੇ ਗੱਲ ਕਰੀ ਉਹ ਮੁੰਡੇ ਦੇ ਮੌਤ ਦੀ, ਹਨਾ, ਵੀ ਬਹੁਤ ਦੁੱਖ ਦੀ ਗੱਲ ਹੈ। ਤੁਹਾਡਾ ਵੀ ਭੈਣੋ ਧੰਨਵਾਦ ਜਿਹਨੇ ਹਾਰਾ ਨਾਰਾ ਮਾਰਿਆ। ਕਿਸੇ ਦਾ ਕੋਈ ਦੁੱਖ ਥੋੜਾ ਨਹੀਂ ਹੁੰਦਾ ਤੇ ਦੁੱਖ ਵੰਡਾ ਲੈਂਦਾ, ਅਗਲੇ ਨੂੰ ਐ ਹੁੰਦਾ ਵੀ ਹਾਂ ਮੇਰੀ ਹਮਦਰਦੀ ਕਰੀਏ, ਮੇਰੇ ਦੁੱਖ ਸੁੱਖ ਸਾਂਝ ਕਰੀਏ, ਦੁੱਖ ਘੱਟ ਵੀ ਜਾਂਦਾ। ਜੇ ਆਪਾਂ ਪੁੱਤ ਕਿਸੇ ਨਾਲ ਦੁੱਖ ਦੀ ਗੱਲ ਕਰਾਂਗੇ ਦੁੱਖ ਘੱਟ ਜਾਂਦਾ ਆਪਣਾ, ਇਹ ਗੱਲ ਹੁੰਦੀ ਹੈ ਜ਼ਰੂਰ। ਜੇ ਆਪਾਂ ਕਿਸੇ ਨੂੰ ਐਂ ਗੌਲਾਂਗੇ ਨਹੀਂ, ਕੋਈ ਦੁੱਖ ਦੀ ਗੱਲ ਨਹੀਂ ਛੇੜਾਂਗੇ, ਦੁੱਖ ਦੀ ਘੜੀ 'ਚ ਬੰਦੇ ਨੂੰ ਐ ਹੋ ਜਾਂਦਾ ਵੀ ਇਹਨੇ ਮੈਨੂੰ ਪੁੱਛਿਆ ਨਹੀਂ, ਇਹਨੇ ਮੇਰੇ ਨਾਲ ਦੁੱਖ ਸੁੱਖ ਸਾਂਝਾ ਨਹੀਂ ਕਰਿਆ। ਤੇ ਦੁੱਖ ਸੁੱਖ ਦੀ ਗੱਲ ਕਰੇ ਤੋਂ, ਦੁੱਖ ਫਰੋਲੇ ਤੋਂ ਤੇ ਬੰਦੇ ਦਾ ਮਨ ਵੀ ਹਲਕਾ ਹੋ ਜਾਂਦਾ ਹੈ ਤੇ ਐਂ ਵੀ ਹੁੰਦਾ ਰਹਿੰਦਾ ਵੀ ਹਾਂ ਮੇਰਾ ਦੁੱਖ ਸੁੱਖ ਦੀ ਵੰਡਾਇਆ ਇਹਨੇ, ਸਾਂਝ ਕਰੀ ਹੈ ਤੇ ਦੁੱਖ ਥੋੜਾ ਹੋ ਜਾਂਦਾ। ਬਹੁਤ ਬਹੁਤ ਪੁੱਤ ਧੰਨਵਾਦ ਜਿਹਨੇ ਅਮਨ ਦੇ ਪੇਕਿਆਂ ਦੀ ਦੁੱਖ ਦੀ ਘੜੀ ਤੇ ਗੱਲ ਕਰੀ, ਦੁੱਖ ਦੁੱਖ ਸਾਂਝਾ ਕਰਿਆ, ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਪਾਸੇ ਸਾਦੀ ਇੱਕ ਪਾਸੇ ਗਮੀ ਪੁੱਤ ਚੱਲਦੀ ਰਹਿੰਦੀ ਹੈ। ਤੇ ਕੀ ਕਰੀਏ, ਆਪਾਂ ਤਾਂ ਬਹੁਤ ਕੁਝ ਸੋਚਦੇ ਹਾਂ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਪੁੱਤ ਹੋਣਾ ਉਹੀ ਹੈ। ਮੈਂ ਤਾਂ ਇਹ ਕਹਿੰਦੀ ਹਾਂ ਵੀ ਪੁੱਤ ਮਹਾਰਾਜ ਸਭ ਤੇ ਸੁੱਖ ਲਿਆਵੇ, ਦੁੱਖ ਕਿਸੇ ਤੇ ਆਵੇ ਨਾ, ਪਰਮਾਤਮਾ ਕਿਸੇ ਦਾ ਹਿਰਦਾ ਨਾ ਦਿਖਾਵੇ, ਆਪਣੇ ਆਪਦੇ ਵਰਗਾ ਹਿਰਦਾ ਹਰੇਕ ਦਾ ਪੁੱਤ। ਜੇ ਆਪਣਾ ਆਪਣਾ ਮਨ ਸ਼ਾਂਤੀ ਹੈ, ਮਨ ਸੀਤਲ ਹੈ ਤੇ ਮਨ ਠੰਡਾ ਹੈ, ਤੇ ਐਵੇਂ ਤਾਂ ਇਹ ਕਹਿੰਦੀ ਐਂ ਹਰੇਕ ਦਾ ਰਹੇ, ਪਰ ਦੁੱਖ ਸੁੱਖ ਆਉਂਦੇ ਨੇ, ਸਾਂਝ ਹੁੰਦੀ, ਆਪਾਂ ਇਕੱਲੇ ਸੁੱਖ ਭਾਲੀਏ ਜੇ ਨਹੀਂ, ਦੁੱਖ ਵੀ ਆਉਂਦੇ ਨੇ ਬੰਦੇ ਤੇ, ਸੁੱਖ ਵੀ ਆਉਂਦੇ ਨੇ, ਦੁੱਖ ਵੀ ਆਉਂਦੇ ਨੇ, ਖੁਸ਼ ਹੋ ਕੇ ਕੱਟਣਾ ਪੈਂਦਾ ਨਾ ਪੁੱਤ।
ਤੇ ਤੁਸੀਂ ਜੀ ਕੱਲ੍ਹ ਦੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਕੱਲ੍ਹ ਨਾ ਥੋੜੀ ਜਿਹੀ ਮਿਸਟੇਕ ਹੋ ਗਈ ਸੀਗੀ ਲਿਖਣ 'ਚ ਟਾਈਟਲ ਤੇ, ਸੌਰੀ ਜੀ, ਤੇ ਆਪਾਂ ਸਹੀ ਕਰ ਦਿੱਤਾ ਟਾਈਟਲ। ਤੇ ਉਹ ਕੱਲ੍ਹ ਨਾ ਪ੍ਰਭ ਖੇਡੀ ਜਾਂਦੀ ਸੀਗੀ, ਉਹ ਐਵੇਂ ਹੀ ਧਿਆਨ ਭਟਕ ਗਿਆ ਤੇ ਗਲਤ ਲਿਖਿਆ ਗਿਆ ਹੋਣਾ, ਸੌਰੀ। ਤੇ ਤੇ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਦਿੱਤਾ ਸਾਨੂੰ ਕੱਲ੍ਹ ਦੀ ਵੀਡੀਓ ਤੇ, ਤੇ ਬਹੁਤ ਸੋਹਣੇ ਕਮੈਂਟ ਆਏ ਸੀਗੇ ਤੇ ਐਵੇਂ ਹੀ ਅੱਜ ਦੇ ਵੀਡੀਓ 'ਚ ਕਮੈਂਟ ਕਰਿਓ ਤੇ ਐਵੇਂ ਹੀ ਕਰਦੇ ਰਹੋ। ਤੇ ਆਪਣੇ ਮਾਮਾ ਜੀ ਹੈ ਨਾ ਡੱਬਾ ਦੇ ਕੇ ਗਏ ਨੇ ਤੇ ਕਹਿੰਦੇ ਨਿੰਮ ਦਾ ਬਲੌਗ ਜ਼ਰੂਰ ਬਣਾ ਕੇ ਲਿਆਇਓ, ਤੇ ਆਪਾਂ ਤੁਹਾਨੂੰ ਨਿੰਮ ਵੀ ਦਿਖਾਵਾਂਗੇ ਜਦੋਂ ਬੰਨਣਗੇ।
ਤੇ ਮੰਨਣਗੇ ਹਲੇ ਅੱਜ ਇੱਕੀ ਦਿਨਾਂ ਦਾ ਹੋ ਗਿਆ ਮੁੰਡਾ, ਵੇਟ ਰੱਖਿਓ ਤੁਸੀਂ, ਕਹਿੰਦੇ ਸਵਾ ਮਹੀਨੇ ਤੋਂ ਬੰਨਾਂਗੇ।
ਸਵਾ ਮਹੀਨੇ ਤੋਂ ਬੰਨਣਗੇ।
ਕਿਉਂ ਬੱਚਾ ਥੋੜਾ ਜਿਹਾ ਢਿੱਲਾ ਹੋ ਗਿਆ ਤੇ ਦਾਖਲ ਕਰਿਆ ਹੋਇਆ ਸੀਗਾ, ਕੱਲ ਆਇਆ ਘਰੇ ਵੀ ਮਾੜਾ ਜਿਹਾ ਇੱਕ ਉਹਦਾ ਕੁੜੀ ਦਾ ਵੱਡਾ ਆਪਰੇਸ਼ਨ ਹੋਇਆ, ਵੀ ਮਾੜਾ ਜਿਹਾ ਠੀਕ ਹੋ ਜਾਣਦੇ ਵੀ ਫੇਰ ਆਪਾਂ ਕਹਿੰਦੇ ਪ੍ਰੋਗਰਾਮ ਵਧੀਆ ਹੀ ਕਰਾਂਗੇ ਨਿੰਮ ਦਾ, ਹਨਾ। ਚਲੋ ਇਹ ਕਿਹੜਾ ਦਿਨ ਮਸਾਂ ਆਉਂਦੇ ਨੇ, ਰੋਜ਼ ਆਉਂਦੇ ਨੇ ਹੈਂ।
ਤੇ ਫਿਰ ਕੱਟ ਵੀ ਜ਼ਿਆਦਾ ਕਰਨਗੇ।
ਤੇ ਨੇਰੀਆਂ ਤਾਂ ਬਹੁਤ ਜ਼ਿਆਦਾ ਆ ਜਾਂਦੀਆਂ ਨੇ, ਮੀਂਹ ਮਸਾਂ ਪੈਂਦੇ ਨੇ। ਚੱਲ ਹੁਣ ਤਾਂ ਕੋਈ ਗੱਲ ਨਹੀਂ, ਨੇਰੀ ਦੀ ਵੀ ਓਨੀ ਗੱਲ ਹੈ, ਧੀ ਦੀ ਵੀ ਓਨੀ ਖੁਸ਼ੀ ਹੈ, ਪੁੱਤ ਦੀ ਵੀ ਓਨੀ ਖੁਸ਼ੀ ਹੈ। ਜੋ ਮਾਲਕ ਨੂੰ ਭਾਉਂਦਾ ਕਰਦਾ ਉਹੀ ਹੈ। ਧੀ ਦੇਣ ਵਾਲਾ ਵੀ ਵਾਹਿਗੁਰੂ ਹੈ, ਪੁੱਤ ਦੇਣ ਵਾਲਾ ਵੀ ਵਾਹਿਗੁਰੂ ਹੈ। ਮੈਂ ਤਾਂ ਮੇਰੇ ਧੀਆਂ ਪੁੱਤਾਂ ਨੂੰ ਇਹੀ ਕਹੂੰਗੀ ਵੀ ਧੀ ਹੈ ਚਾਹੇ ਪੁੱਤ ਹੈ, ਗੱਲ ਤਾਂ ਇੱਕੋ ਹੀ ਆ ਬਰਾਬਰ, ਹਨਾ। ਤੇ ਇਹ ਹੈਗੀਆਂ ਮਹਾਰਾਜ ਦੀਆਂ ਦਾਤਾਂ ਨੇ ਪੁੱਤ, ਨਾ ਤਾਂ ਆਪਾਂ ਤੋਂ ਮੰਗੇ ਤੋਂ ਧੀ ਆਉਂਦੀ ਹੈ, ਨਾ ਮੰਗੇ ਤੋਂ ਪੁੱਤ ਆਉਂਦਾ ਹੈ। ਤੇ ਵਾਹਿਗੁਰੂ ਨੂੰ ਜਿਵੇਂ ਭਾਉਂਦਾ ਉਵੇਂ ਹੀ ਕਰਦਾ।
ਤੇ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਪਹਿਲਾਂ, ਜੋਤ, ਨੀਤੂ, ਅਮਨ ਤੇ ਪ੍ਰਭ ਆ ਗਏ ਨੇ। ਚਲੋ ਮੈਂ ਤੇ ਬੀਬੀ ਇਕੱਲੀ ਸੀ, ਹੁਣ ਥੋੜਾ ਵਧੀਆ ਟਾਈਮ ਲੱਗੂ। ਤੇ ਜੋਤ ਤੇ ਨੀਤੂ ਆ ਗਏ ਨੇ, ਅਮਨ ਨਾਲੇ ਪ੍ਰਭ ਤੁਹਾਨੂੰ ਦੱਸਿਆ। ਤੇ ਸੁੱਖ ਹੋ ਗਿਆ। ਮੈਨੂੰ ਬੜਾ ਔਖਾ ਬਾਈ ਟਰੈਕਟਰ ਤੇ ਕੋਈ ਦੂਜਾ ਮੇਰਾ ਜਿਹੜਾ ਰੱਖਿਆ ਹੋਇਆ ਕੰਮ ਵਾਲਾ ਉਹ ਟਰੈਕਟਰ ਨਹੀਂ ਜਾਣਦਾ, ਜੋ ਰੇਹ ਲਿਆਉਣਾ ਸੀ ਜਾਂ ਕੱਖ ਲਿਆਉਣਾ ਸੀ, ਮੈਨੂੰ ਨਾਲ ਮਜਬੂਰੀ ਜਾਣਾ ਪੈਂਦਾ ਸੀ, ਹੋਰ ਕੰਮ ਖੜ ਜਾਂਦੇ ਸੀ। ਤੇ ਹੁਣ ਦਵਿੰਦਰ ਆ ਗਿਆ, ਟਰੈਕਟਰ ਚਲਾ ਲਿਆ ਕਰੂ, ਨਾਲੇ ਹੋਰ ਕੰਮ ਕਰਾਊ, ਖੇਤ ਵੀ ਸਾਡਾ ਰੇਹ ਵੀ ਸਟਾਉਂਦਾ ਏ, ਕੰਮ ਸਾਰੇ 'ਚ ਸਿੱਖ ਗਿਆ ਵਿਚਾਰਾ ਛੋਟੀ ਉਮਰ ਦੀ ਕਿਰਪਾ ਹੈ। ਹੁਣ ਆਪਾਂ ਪੰਦਰਾਂ ਸੌ ਨੌ ਭਿਉਂਦੇ ਜੀ, ਪੰਦਰਾਂ ਸੌ ਨੌ ਜੀਰੀ ਨੂੰ ਦਵਾਈ ਲਾਵਾਂਗੇ ਆਪਾਂ ਬਾਰਾਂ ਤਰੇਹਠ ਇੱਕ ਦਾ, ਇੱਕ ਇਹਦੇ ਵਾਸਤੇ ਸਪੈਸ਼ਲ ਦਵਾਈ ਆਉਣੀ। ਤੁਸੀਂ ਦੇਖੀ ਵੀ ਕਿੱਥੇ ਰੱਖਿਆ ਕੁੜੀ ਹੈਂ। ਦਵਾ ਆਪਾਂ ਦੋ ਡੱਬਾਂ 'ਚ ਭਿਆਵਾਂ, ਇੱਕ ਡੱਬ 'ਚ ਚਲਾ ਤਾ, ਦੋ ਡੱਬਾਂ 'ਚ ਭਿਆਵਾਂ, ਇੱਕ ਡੱਬ 'ਚ ਪਈ ਨਹੀਂ। ਪੰਦਰਾਂ ਸੌ ਨੌ ਦਾ ਬੀ ਆ ਇਹ, ਜਿਹੜਾ ਅੱਜ ਦੁਕਾਨ ਤੇ ਇਹਦਾ ਰੇਟ ਆ ਢਾਈ ਸੌ ਰੁਪਏ ਕਿਲੋ ਬੀ ਆ ਪੰਦਰਾਂ ਸੌ ਨੌ ਦਾ ਜੀ। ਇੰਨੀ ਮਹਿੰਗਾਈ ਹੋ ਚੁੱਕੀ ਹੈ। ਤੇ ਸਾਥੋਂ ਸਾਡੇ ਰਿਸ਼ਤੇਦਾਰ ਹੀ ਲੈ ਗਏ ਬੋਰੀਆਂ ਦੇ ਬੋਰੀਆਂ। ਤੇ ਮੈਨੂੰ ਸੇਠ ਕਹਿੰਦਾ ਵੀ ਜਿਹੜਾ ਤੂੰ ਬੋਰੀ ਚੁੱਕਿਆ ਇਹ ਸਤਾਈ ਕਿਲੋ ਬੀ ਸੀ, ਮੈਨੂੰ ਕਹਿੰਦਾ ਇਹ ਪੰਜ ਹਜ਼ਾਰ ਦੀ ਬੋਰੀ ਆ ਇਸ ਟਾਈਮ। ਸਿਉਣਾ ਬਣਿਆ ਪਿਆ ਜੀ, ਗਾਹਾਂ ਨੂੰ ਸਾਂਭ ਕੇ ਰੱਖਿਆ ਕਰਾਂਗੇ ਪੰਜ ਸੱਤ ਬੋਰੀਆਂ। ਗੱਲ ਕਰ ਆਪਾਂ ਜੀਭ ਦੇ ਕੂਲੇ ਆ ਜੀ, ਜੇ ਕੋਈ ਆ ਜਾਣਾ ਆਪਾਂ ਜਵਾਬ ਨਹੀਂ ਦਿੱਤਾ ਜਾਂਦਾ। ਤੇ ਸਟ੍ਰੈਪ ਸਟੋਪ ਪਲੱਸ ਪਾਵਾਂਗੇ ਆਪਾਂ ਇੱਕ ਦਾ ਆਹ ਪੁੜੀ ਆ, ਮੈਨੂੰ ਨਾਂ ਨਹੀਂ ਲੈਣਾ ਆਉਂਦਾ, ਔਖਾ ਜਿਹਾ ਨਾਂ, ਤੁਸੀਂ ਦੇਖ ਲਓ। ਤੇ ਨਾਲ ਬਾਰਾਂ ਤਰੇਹਠ ਆ ਜਿਹੜਾ ਐਮ ਪੰਤਾਲੀ ਜਾਂ ਬਾਰਾਂ ਤਰੇਹਠ ਆ।
ਤੇ ਇਹ ਲਾਵਾਂਗੇ ਆਪਾਂ ਚੌਵੀ ਘੰਟੇ ਪਾਣੀ 'ਚ ਇਹ ਦਵਾਈ ਲੱਗੀ ਰਹੂਗੀ। ਚੌਵੀ ਘੰਟੇ ਪਾਣੀ 'ਚ ਲੱਗਣ ਤੋਂ ਬਾਅਦ ਫਿਰ ਇਹਨੂੰ ਕੱਢ ਕੇ ਆਪਾਂ ਖੇਤ ਵਿੱਚ ਖਿਲਾਰ ਦਾਂਗੇ ਕਿਆਰੀ ਬਣਾ ਕੇ। ਇਹ ਦਵਾਈਆਂ ਜ਼ਰੂਰੀ ਨੇ ਬਹੁਤ, ਇਹਦੇ ਨਾਲ ਝੰਡਾ ਰੋਗ ਆਉਂਦਾ ਹੀ ਨਹੀਂ ਬਾਈ, ਤੁਸੀਂ ਕਰਕੇ ਦੇਖ ਲਿਓ। ਆਹ ਪੁੜੀ ਇੱਕ ਦਾ ਆਹ ਇੱਕ ਆਹ ਬਾਰਾਂ ਤਰੇਹਠ ਪੱਕਾ ਇਲਾਜ ਹੈਗਾ, ਜਾਂ ਐਮ ਪੰਤਾਲੀ ਪਾ ਲਓ ਜੇ ਬਾਰਾਂ ਤਰੇਹਠ ਨਹੀਂ ਹੈਗਾ। ਆਹ ਤਾਂ ਪਾਉਣੀ ਹੀ ਪਾਉਣੀ ਹੈ ਤੁਸੀਂ, ਇਹਦਾ ਨਾਂ ਲੈਣਾ ਔਖਾ, ਮੈਥੋਂ ਲੈਤਾ ਨਹੀਂ ਜਾਂਦਾ। ਟ੍ਰਿਪਟੋ ਪਲੱਸ, ਟ੍ਰਿਪਟੋ ਪਲੱਸ ਹੈਗਾ ਜੀ। ਤੇ ਜੇ ਉੱਚੀ ਬੋਲਦਾ ਲੈਤਾ ਨਹੀਂ ਸੌਖਾ ਬੋਲਿਆ ਨਾ ਹੌਲੀ ਤੋਂ। ਤੇ ਹੁਣ ਆਪਾਂ ਭਿਆਉਂਦੇ ਹਾਂ ਤੇ ਲਾਉਣੇ ਦਵਾਈ। ਜੋਤ ਨੇ ਇੱਕ ਡੱਬੀ ਭਰ ਲਿਆ ਪਹਿਲਾਂ, ਹੁਣ ਦੋ ਚ ਕਰੂਗਾ। ਹੁਣ ਇਹਨਾਂ ਨੇ ਵੀ ਢੱਕਣ ਡਾਉਣੇ ਪੈਣਗੇ, ਕਿਉਂ ਜੀ ਦਵਾਈ ਤੇ ਸਪਰੇਅ ਤਾਂ ਸਪਰੇਅ ਹੀ ਹੁੰਦੀ ਹੈ। ਕਈ ਵਾਰ ਜਾਨਵਰ ਪਾਣੀ ਪੂਣੀ ਭਰ ਲੈਂਦੇ ਨੇ, ਫਿਰ ਬੜਾ ਔਖਾ ਹੋ ਜਾਂਦਾ। ਪਹਿਲਾਂ ਪਾਣੀ ਬਣਾਓ ਜੀ, ਪਾਣੀ 'ਚ ਦਵਾਈ ਰਲਾ ਦਿੰਦੇ। ਇੱਕ ਟੱਬ 'ਚ ਭਿਉਣ ਦਾ ਇਹ ਫਾਇਦਾ ਜੀ, ਜਦੋਂ ਟੱਬ 'ਚ ਭਿਉਂਤੀ ਜਿੰਨੀ ਥੋਥੀ ਜਿਹੀ ਮਾੜਾ ਦਾਣਾ ਸਾਰਾ ਉੱਪਰ ਆ ਜਾਊਗਾ, ਤੇ ਆਪਾਂ ਇਹ ਉੱਤੋਂ ਸਾਫ਼ ਕਰਕੇ ਬਾਹਰ ਕੱਢ ਦਾਂਗੇ। ਚੰਗੇ ਦਾਣੇ ਰਹਿੰਦੇ ਨੇ ਸਾਰੇ ਤੋਂ ਮਾੜੇ ਨਿਕਲ ਜਾਂਦੇ। ਲੈ ਚਲਾ ਇਹਦਾ ਬੀਬੀ ਇਹ ਇੰਚੀ ਲੈ ਕੇ
ਚੱਲ ਭੈਣ ਤਾਂ ਵੀ।
ਗੌਰ ਰੱਖਣੀ ਪਊ, ਢੱਕਣ ਡਾਵਾਂਗੇ, ਕਈ ਵਾਰ ਪਸ਼ੂ ਨਾ ਲੱਗ ਜੇ ਤੇ ਦਵਾਈ ਪਾਵਾਂਗੇ ਚ ਸਪਰੇਅ ਪਾਵਾਂਗੇ, ਝੰਡਾ ਰੋਗ ਤੋਂ ਦਵਾਈ ਲਾ ਕੇ ਚੌਵੀ ਘੰਟੇ ਲਾ ਕੇ ਰੱਖਾਂਗੇ, ਫਿਰ ਵੇਹ ਨਹੀਂ ਪੈਂਦਾ।
ਅੱਛਾ, ਹਾਂ ਠੀਕ ਆ। ਇਹਨਾਂ ਇੱਕ ਬੇਨਤੀ ਨਾਲ ਚੱਕ ਕੇ ਜਾਂ ਤਾਂ ਉਰੇ ਜੇ ਧਰ ਦੇ, ਚੰਗਾ?
ਉਹ ਧਰ ਦਾਂਗੇ ਫਿਰ ਪਾਣੀ ਉੱਥੇ ਪਾਉਣ ਲੈ, ਪਾਣੀ ਉੱਥੇ
ਇੱਧਰ ਧਰ ਦੇ ਪੁੱਤ, ਇੱਧਰ ਸਾਈਡ ਤੇ। ਨਾ ਤਾਂ ਪਾਣੀ ਪੀਣ ਨੂੰ ਦਿੱਤਾ ਲਾਦਾ, ਉੱਤੇ ਲਾ ਦੇ ਢੱਕਣ ਤੇ ਪਾਣੀ ਐ ਪਾ ਦੇ, ਫਿਰ ਇੱਥੇ ਕੋਈ ਖਤਰਾ ਨਹੀਂ।
ਜਦੋਂ ਰੀਦਾ ਯਾਰ ਪਾਣੀ ਉੱਥੇ ਲਗਾ ਵੇਚਣੀ ਹੁਣ ਤਾਂ ਮਹਿੰਗਾ ਹੈ।
ਬੀਬੀ, ਜਦੋਂ ਨੀਤੂ, ਜਦੋਂ ਮੈਂ ਹੈ ਨਾ ਕੁੱਤੀ ਨਾਲ ਲੁੱਟੀ ਸੀ, ਉਦੋਂ ਉਹਨੇ ਵੀ ਮੇਰੇ ਨਾਲ ਹੀ ਨਾਲ ਹੀ ਐਵੇਂ ਕਹਿੰਦਾ।
ਉਹ ਬੋਰੀ ਉਹ ਬੋਰੀ ਵਧਾ ਲੈਂਦਾ ਚੱਕਿਆ ਨਹੀਂ ਬਾਹਰ ਗਿਰਦਾ ਮੈਂ। ਕੀ ਕਹਿੰਦੀ ਆ ਬੀਬੀ ਨੂੰ? ਉਰੇ ਆ ਭਰਾਵਾ, ਮੈਂ ਫਿਰ ਚੀਜ਼ੀ ਨਹੀਂ ਲਿਆ ਕੇ ਦੇਣੀ ਦੁਕਾਨ ਤੋਂ, ਦੇਖ ਲੈ ਜੇ ਮੈਂ ਗੱਲ ਨਹੀਂ ਮੰਨਦੀ, ਇੱਕ ਗੱਲ ਵੀ ਨਹੀਂ ਮੰਨਦੀ ਤੂੰ। ਮਾੜਾ ਵੀ ਇਸ ਤਰ੍ਹਾਂ ਬਾਹਰੇ ਆ ਜਾਊਗਾ ਥੋਥਾ ਬਰੀਕ ਦਾਣਾ, ਕਿਉਂ ਇਹਦੇ ਕਰਕੇ ਚੱਜ ਦੀ ਬੱਲੀ ਲੱਗਣੀ ਆ ਫਿਰ ਜੇ ਕੋਈ ਦਾਣਾ ਮਾੜਾ ਹੋਊ। ਇਹ ਪਾਣੀ ਚ ਆਪਦੇ ਆਪ ਬਾਹਰੇ ਆ ਜਾਂਦੇ, ਇਹੀ ਫਾਇਦਾ ਪਾਣੀ ਦਾ। ਟੱਬ ਚ ਭਿਉਂਤੀ ਦਾ, ਬੋਰੀ ਚ ਨਾ ਭਿਉਂ ਕਰੇ ਵਾਸਤੇ ਵੀ, ਬਾਸਪਤੀ ਦਾ ਜਮੀ ਨਾ ਭਿਉਂ, ਦੂਜੀ ਦਾ ਚੱਲ ਜਾਂਦੀ ਆ ਇਹ। ਕਿਉਂ ਬਾਹਰ ਦੀ ਇੱਕ ਸੋਹਲ ਚੀਜ਼ ਆ ਵੀ ਤਿਆਰ ਬੱਚਿਆਂ ਵਾਂਗੂ ਤਿਆਰ ਕਰਨਾ ਪੈਂਦਾ।
ਦਵਾਈ ਰਲੀ ਹੋਈ ਚੌਵੀ ਘੰਟੇ ਬਾਅਦ ਕੱਢ ਕੇ ਚਾਹੇ ਤਾਂ ਖੇਤ ਛਿੱਟ ਦੋ ਤੇ ਹਰੀ ਕਰਕੇ ਸਿੱਟਣੀ ਆ, ਦੋ ਦਿਨ ਬੋਰੀ ਚ ਪਾ ਦਿਓ। ਕਰੋ ਵੀ ਫਿਰ ਕੰਮ ਓਕੇ ਆ। ਤੁਹਾਡੀ ਪੰਦਰਾਂ ਸੌ ਨੌ ਹੋਊ ਸੱਠ ਮਣੇ ਦੀ, ਫਿਰ ਪਚਵੰਜਾ ਸੱਠ ਮਣੇ ਦੀ ਤਾਂ ਹੋ ਜਾਂਦੀ ਹੈ ਜੀ ਪੰਦਰਾਂ ਸੌ ਨੌ, ਜੇ ਵਧੀਆ ਮਿਹਨਤ ਕਰੀਏ। ਤੇ ਫੰਗੀ ਸਾਈਡ ਦਾ ਹੀ ਮੁੱਲ ਹੈ ਇਹਦੇ, ਫੰਗੀ ਸਾਈਡ ਭਾਲਦੀ ਹੈ। ਆਹ ਤਾਂ ਰਲ ਗਿਆ।
ਚਾਰ ਵੱਜ ਗਏ, ਗਰਮੀ ਹੋ ਗਈ।